ਦੇਸੀ ਬਾਂਦਰੀ ਬਲੈਤੀ ਚੀਕਾਂ ਮਾਰੇ ਮੁੰਡਿਓ, ਦੇਸੀ ਬਾਂਦਰੀ, ਪਰ ਇਹਦੀਆਂ ਤੇ ਚੀਕਾਂ ਦੇ ਵਿੱਚ ਵੀ ਕੋਈ ਫਰਕ ਨਹੀਂ ਪਿਆ। ਇਹਦੀ ਤਾਂ ਉਹੀ ਸੋਚ ਪੁਰਾਣੀ ਰੂੜੀਵਾਦੀ। ਇਹਦਾ ਤਾਂ ਸਾਫ਼-ਸਾਫ਼ ਪਤਾ ਲੱਗਦਾ ਨਾ ਵੀ ਇਹ ਬੀਜੇਪੀ ਦਾ ਤੇ ਸੰਤ ਸਮਾਜ ਦਾ ਪਾਲਤੂ ਆ। ਇਹ ਲੱਗਦਾ ਕਿਤੇ ਇੰਡੀਆ ਰਾਮਲੀਲਾ ਦੇ ਵਿੱਚ ਛੋਟਾ ਮੋਟਾ ਰੋਲ ਕਰਦਾ ਰਿਹਾ। ਹਨੂਮਾਨ ਚਾਲੀਸਾ ਪੜ੍ਹ ਪੜ੍ਹ ਕੇ ਨਾ ਇਹਦੀ ਵੀ ਬੁੱਧੀ ਉਹਨਾਂ ਵਾਲੀ ਹੋਈ ਪਈ ਆ। ਜੋ ਵੀ ਰੋਲ ਇਹਨੂੰ ਲਿਖ ਕੇ ਭੇਜਿਆ ਜਾਂਦਾ, ਉਹੀ ਇਹਨੇ ਕੈਮਰੇ ਦੇ ਅੱਗੇ ਆ ਕੇ ਬੋਲ ਦੇਣਾ ਹੁੰਦਾ। ਪਤਾ ਇਹਨੂੰ ਵੀ ਕੱਖ ਨੀਗਾ, ਇਹਨੂੰ ਬਸ ਮਸ਼ਹੂਰ ਹੋਣ ਦਾ ਸ਼ੌਂਕ ਆ। ਇਹ ਜਿਹੜਾ ਪ੍ਰਚਾਰ ਖਾਲਿਸਤਾਨੀ ਇਹ ਕਰ ਰਹੇ ਆ ਨਾ, ਇਹ ਵੀ ਬੀਜੇਪੀ ਦਾ ਕਰ ਰਹੇ ਆ, ਸੰਤ ਸਮਾਜ ਦਾ ਕਰ ਰਹੇ ਆ, ਧਾਰਮਿਕਤਾ ਦਾ ਕਰ ਰਹੇ ਆ। ਇਹਨਾਂ ਦਾ ਕੰਮ ਆ ਸਿੱਖਾਂ ਨੂੰ ਭੜਕਾਉਣਾ, ਧਰਮ ਦੇ ਨਾਂ ਤੇ ਸ਼ਹੀਦ ਕਰਾਉਣਾ ਤੇ ਫਿਰ ਗੁਰਦੁਆਰੇ ਬਣਵਾਉਣਾ, ਆਪ ਵਿਹਲੇ ਬਹਿ ਕੇ ਭੋਲੇ ਭਾਲੇ ਲੋਕਾਂ ਨੂੰ ਲੁੱਟ-ਲੁੱਟ ਕੇ ਖਾਣਾ। ਹੁਣ ਹਰੇਕ ਨਾਂ ਤੇ ਤੇ ਇਹਨਾਂ ਨੇ ਗੁਰਦੁਆਰੇ ਬਣਾ ਲਏ ਹੋਏ ਆ। ਕੋਈ ਐਸਾ ਨਾਂ ਇਹਨਾਂ ਨੇ ਛੱਡਿਆ ਨਹੀਂ ਵੀ ਜਿਸ ਨਾਂ ਤੇ ਗੁਰਦੁਆਰਾ ਨਾ ਚੱਲ ਰਿਹਾ ਹੋਵੇ। ਇੱਥੇ ਤੱਕ ਕਿ ਪਸ਼ੂ ਪੰਛੀਆਂ, ਰੁੱਖਾਂ ਤੇ ਕੱਪੜਿਆਂ ਦੇ ਨਾਵਾਂ ਤੇ ਵੀ ਗੁਰਦੁਆਰੇ ਚੱਲ ਰਹੇ ਆ। ਹੁਣ ਇਹਨਾਂ ਨੂੰ ਜ਼ਰੂਰਤ ਆ ਸ਼ਹਾਦਤਾਂ ਦੀ, ਕਿਉਂਕਿ ਸ਼ਹੀਦਾਂ ਦੇ ਜਿਹੜੇ ਗੁਰਦੁਆਰੇ ਆ ਉਹ ਜ਼ਿਆਦਾ ਚੱਲਦੇ ਆ। ਸ਼ਹੀਦਾਂ ਦੇ ਨਾਂ ਤੋਂ ਡਰਾਇਆ ਵੀ ਜਾ ਸਕਦਾ, ਸ਼ਹੀਦਾਂ ਦੇ ਨਾਂ ਦਾ ਪਹਿਰਾ ਵੀ ਲਵਾਇਆ ਜਾ ਸਕਦਾ। ਇਹ ਸਿਰਫ ਡਰ ਦਾ ਮਾਹੌਲ ਤੁਹਾਡੇ ਅੰਦਰ ਬਣਾ ਕੇ ਰੱਖਣਾ ਚਾਹੁੰਦੇ ਆ। ਡਾਕਟਰ ਅੰਬੇਡਕਰ ਜਿਹੜੇ ਆ ਉਹ ਸਾਨੂੰ ਇਹਨਾਂ ਗੱਲਾਂ ਦੇ ਵਿੱਚੋਂ ਬਾਹਰ ਕੱਢ ਰਹੇ ਆ। ਪੁਜਾਰੀ ਨੂੰ ਡਾਕਟਰ ਅੰਬੇਡਕਰ ਦੀ ਸਾਰੀ ਸਮਝ ਆ ਗਈ ਆ। ਇਹੀ ਰੌਲਾ ਬੀਜੇਪੀ ਦਾ ਤੇ ਸੰਤ ਸਮਾਜ ਵਾਲੀ ਸਰਕਾਰ ਦਾ ਡਾਕਟਰ ਅੰਬੇਡਕਰ ਦੇ ਨਾਲ, ਕਿਉਂਕਿ ਪੰਜਾਬ ਦੇ ਵਿੱਚ ਸਿਸਟਮ ਬੜਾ ਵੱਡਾ ਚੱਲ ਰਿਹਾ ਇਹਨਾਂ ਦਾ ਆ। ਵੱਡੇ ਵੱਡੇ ਮੰਦਰ, ਵੱਡੇ ਵੱਡੇ ਗੁਰਦੁਆਰੇ, ਵੱਡੇ ਵੱਡੇ ਚਰਚ, ਵੱਡੇ ਵੱਡੇ ਦਰਬਾਰ, ਇਹ ਸਾਰਾ ਸਿਸਟਮ ਬੀਜੇਪੀ ਦਾ ਤੁਹਾਨੂੰ ਧਾਰਮਿਕ ਬਣਾਉਣ ਦੇ ਵਾਸਤੇ, ਕਿਉਂਕਿ ਜੇ ਤੁਸੀਂ ਧਾਰਮਿਕ ਹੋਵੋਗੇ ਤਾਂ ਤੁਸੀਂ ਇਹਨਾਂ ਦੇ ਮਗਰ ਲੱਗ ਕੇ ਆਪਣੇ ਜਿਹੜੇ ਕੰਮਕਾਰ ਆ ਤੁਸੀਂ ਕਿਸਮਤ ਦੇ ਸਿਰ ਤੇ ਸੁੱਟੀ ਰੱਖੋਗੇ। ਫਿਰ ਤੁਸੀਂ ਸਿਸਟਮ ਦੇ ਖਿਲਾਫ ਕੋਈ ਗੱਲ ਨਹੀਂ ਕਰੋਗੇ। ਅਗਰ ਜੇ ਕੋਈ ਐਕਸੀਡੈਂਟ ਵੀ ਹੋ ਗਿਆ ਤਾਂ ਫਿਰ ਤੁਸੀਂ ਰੱਬ ਦੀਆਂ ਲਿਖੀਆਂ ਕਹਿ ਕੇ ਉਹਨੂੰ ਟਾਲ ਦਿਓਗੇ। ਸੰਵਿਧਾਨ ਇਹਨਾਂ ਗੱਲਾਂ ਨੂੰ ਰੱਬ ਦੀਆਂ ਲਿਖੀਆਂ ਨਹੀਂ ਆਖਦਾ।
ਵਾਲਿਓ, ਦਲਿਤ ਵਰਗ ਵਾਲਿਓ, ਪੰਜਾਬ ਦੇ ਵਿੱਚ ਤੁਹਾਡੀ ਢਾਲ ਹੈ ਗੁਰੂ ਗ੍ਰੰਥ ਸਾਹਿਬ, ਜਿਸ ਦੇ ਵਿੱਚ ਬਾਣੀ ਤੁਹਾਡੇ ਗੁਰੂ ਭਗਤ ਰਵਿਦਾਸ ਦੀ ਸੁਸ਼ੋਭਿਤ ਹੈ।
ਦਲਿਤ ਸਮਾਜ ਨੇ ਨਾ ਹੀ ਕਦੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣੀ ਢਾਲ ਸਮਝਿਆ ਤੇ ਨਾ ਹੀ ਕਦੀ ਆਪਣੀ ਢਾਲ ਬਣਾਇਆ।
ਗੁਰੂ ਗ੍ਰੰਥ ਸਾਹਿਬ ਜੀ ਨੂੰ ਤੁਸੀਂ ਆਪਣੀ ਢਾਲ ਸਮਝੋ ਤੇ ਆਪਣੀ ਢਾਲ ਬਣਾ ਕੇ ਰੱਖੋ। ਫਿਰ ਕੀ ਹੋ ਗਿਆ ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਰਵਿਦਾਸ ਜੀ ਦੀ ਬਾਣੀ ਆ? ਫਿਰ ਉਹਨਾਂ ਦੀ ਬਾਣੀ ਦਾ ਕਰਕੇ ਕੀ ਤੁਸੀਂ ਲੋਕਾਂ ਨੂੰ ਇਸਤੇਮਾਲ ਕਰੋਗੇ? ਡਾਕਟਰ ਅੰਬੇਡਕਰ ਵੀ ਉਹਨਾਂ ਦੀ ਬਾਣੀ ਦੇ ਸੋਧ ਕਰਤਾ। ਇਹੀ ਸੋਚ ਸੀ ਗੁਰੂ ਰਵਿਦਾਸ ਜੀ ਦੀ ਵੀ। ਅਗਰ ਜੇ ਲੋਕਾਂ ਨੇ ਗੁਰੂ ਰਵਿਦਾਸ ਜੀ ਦੀ ਸੋਚ ਨੂੰ ਸਮਝਿਆ ਹੁੰਦਾ ਨਾ, ਤੇ ਅੱਜ ਨੂੰ ਭਾਰਤ ਦੀਆਂ ਸੜਕਾਂ ਵੀ ਚਾਂਦੀ ਦੀਆਂ ਹੋਣੀਆਂ ਸੀ। ਜਿਹੜਾ ਰਵਿਦਾਸ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬੈਠਾ ਨਾ, ਉਹ ਪੰਡਤਾਂ ਦਾ ਰਵਿਦਾਸ ਆ, ਧਾਰਮਿਕ, ਸ਼ਾਂਤ, ਚਮਤਕਾਰੀ ਤੇ ਮੁਰਾਦਾਂ ਪੂਰੀਆਂ ਕਰਨ ਵਾਲਾ। ਜਿਹੜਾ ਅਸਲੀ ਰਵਿਦਾਸ ਆ ਨਾ, ਉਹ ਸ਼ਾਂਤ ਤੇ ਚਮਤਕਾਰੀ ਨਹੀਂਗਾ, ਉਹ ਬੜਾ ਵੱਡਾ ਕ੍ਰਾਂਤੀਕਾਰੀ ਆ, ਜਿਹਨੇ ਉਸ ਟਾਈਮ ਦੇ ਪੰਡਤਾਂ ਦੀਆਂ ਤੇ ਪੁਜਾਰੀਆਂ ਦੀਆਂ ਗੋਡਨੀਆਂ ਲਵਾਈਆਂ ਹੋਈਆਂ ਸੀ, ਜਿਨ੍ਹਾਂ ਨੇ ਲੋਕਾਂ ਨੂੰ ਆਪਣੇ ਚਮਤਕਾਰਾਂ ਦੇ ਚੱਕਰਾਂ ਦੇ ਵਿੱਚ ਫਸਾਇਆ ਹੋਇਆ ਸੀ, ਤੇ ਅੱਜ ਪੁਜਾਰੀ ਨੇ ਉਹਨਾਂ ਨੂੰ ਚਮਤਕਾਰੀ ਬਣਾ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰ ਦਿੱਤਾ। ਜਦੋਂ ਤੁਹਾਨੂੰ ਸੰਵਿਧਾਨ ਦੀ ਸਮਝ ਆ ਗਈ ਨਾ, ਉਦੋਂ ਤੁਹਾਨੂੰ ਗੁਰੂਆਂ ਦੀ ਬਾਣੀ ਦੀ ਵੀ ਸਮਝ ਆ ਜਾਣੀ ਆ। ਫਿਰ ਤੁਸੀਂ ਇਹੀ ਸੋਚਣਾ ਵੀ ਇਹ ਜਿਹੜੇ ਕੰਮ ਆ, ਇਹ ਤਾਂ ਸਾਢੇ ਪੰਜ ਸੌ ਸਾਲ ਪਹਿਲਾਂ ਸ਼ੁਰੂ ਹੋ ਜਾਣੇ ਚਾਹੀਦੇ ਸੀ, ਵੀ ਜਿਹੜੇ ਇਹਨਾਂ ਲੋਕਾਂ ਨੇ ਅੱਜ ਵੀ ਸ਼ੁਰੂ ਨਹੀਂ ਕੀਤੇ। ਜਿੱਦਣ ਕਿਤੇ ਔਰਤਾਂ ਨੂੰ ਸੰਵਿਧਾਨ ਦੀ ਸਮਝ ਆ ਗਈ ਨਾ, ਉਦਣ ਤੁਸੀਂ ਹਿਸਾਬ ਲਾ ਲਿਓ ਗੁਰੂ ਗ੍ਰੰਥ ਸਾਹਿਬ ਜੀ ਤੇ ਵੀ ਪਰਚਾ ਹੋ ਸਕਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਔਰਤਾਂ ਦੇ ਵਾਸਤੇ ਕੋਈ ਬਹੁਤਾ ਚੰਗਾ ਨਹੀਂ ਲਿਖਿਆ ਹੋਇਆ। ਜਿੱਦਣ ਕਿਤੇ ਸੰਵਿਧਾਨ ਦੀ ਔਰਤਾਂ ਨੂੰ ਸਮਝ ਆ ਗਈ ਨਾ, ਉਦਣ ਮਰਦ ਪ੍ਰਧਾਨ ਸਮਾਜ ਜਿਹੜਾ ਵਾ ਨਾ, ਉਹ ਖਤਮ ਹੋ ਜਾਣਾ। ਇਹੀ ਰੌਲਾ ਆ ਇਹਨਾਂ ਨੂੰ ਸੰਵਿਧਾਨ ਦੇ ਨਾਲ। ਸੰਵਿਧਾਨ ਆਖਰੀ ਗੁਰੂ ਆ ਗਰੀਬਾਂ ਦਾ, ਇਹਦੇ ਉੱਤੇ ਪੁਜਾਰੀ ਦਾ ਕੋਈ ਕਬਜ਼ਾ ਨਹੀਂ ਤੇ ਨਾ ਹੀ ਕਬਜ਼ਾ ਹੋ ਸਕਦਾ। ਇਹਨੂੰ ਪੁਜਾਰੀ ਆਪਣੇ ਹਿਸਾਬ ਨਾਲ ਨਹੀਂ ਚਲਾ ਸਕਦਾ।